ਡਿਵੀਜ਼ਨ ਕਸਬਾ bholath ਵਿੱਚ ਗਿਆਰਾਂ ਮੋਬਾਈਲ ਫੋਨ ਚੋਰੀ ਅਤੇ ਗੁੰਮ ਹੋਏ ਸਨ, ਜਿਨ੍ਹਾਂ ਨੂੰ ਪੁਲਿਸ ਵੱਲੋਂ ਟਰੇਸ ਕਰਕੇ ਫੋਨ ਦੇ ਅਸਲੀ ਮਾਲਕਾਂ ਨੂੰ ਡੀਐਸਪੀ ਦਫ਼ਤਰ bholath ਬੁਲਾ ਕੇ ਉਹਨਾਂ ਦੇ ਹਵਾਲੇ ਕੀਤੇ ਗਏ। ਇਸ ਮੌਕੇ ਮੋਬਾਈਲ ਮਾਲਕਾਂ ਵੱਲੋਂ ਪੂਰੀ ਪੁਲਿਸ ਟੀਮ ਦਾ ਧੰਨਵਾਦ ਕੀਤਾ। PUBLIC SPOT NEWS ਦੇ ਨਾਲ bholath ਤੋਂ ਮਨਜੀਤ ਸਿੰਘ ਚੀਮਾ ਦੀ ਰਿਪੋਰਟ।
ਇਹ ਜਿਹੜੇ ਅੱਜ ਅਸੀਂ ਅ, ਤਕਰੀਬਨ ਗਿਆਰਾਂ ਫੋਨ ਜਿਹੜੇ ਹੈਗੇ ਆ, ਉਹ ਜਿਹੜੇ ਲੋਕਾਂ ਦੇ ਮਿਸਿੰਗ ਸੀਗੇ, ਉਹ ਰਿਕਵਰ ਕੀਤੇ ਆ। ਸਾਡਾ ਜਿਹੜਾ ਹੈਗਾ ਇੱਕ ਸੌਫਟਵੇਅਰ ਆ ਸੀ I R portal, ਉਹਦੇ ਤਹਿਤ ਜਦੋਂ ਵੀ ਕੋਈ ਫੋਨ ਮਿਸ ਹੁੰਦਾ ਆ, ਉਹਦੀ ਜਦੋਂ ਜਾਣਕਾਰੀ ਸਾਨੂੰ ਦਿੱਤੀ ਜਾਂਦੀ ਹੈ ਤੇ ਉਹ ਅਸੀਂ ਉਹ ਉਹਦੀ ਜਿਹੜੀ ਹੈਗੀ ਆ ਇਨਫੋਰਮੇਸ਼ਨ ਅਪਲੋਡ ਕਰ ਦਿੰਦੇ ਆ ਪੋਰਟਲ 'ਤੇ, ਤੇ ਜਦੋਂ ਵੀ ਉਹ ਫੋਨ ਕਿਤੇ ਚੱਲਦਾ ਹੈਗਾ ਤੇ ਉਹਦਾ ਸਾਨੂੰ ਮੈਸੇਜ ਆ ਜਾਂਦਾ ਕਿ ਉਹਦੇ ਵਿੱਚ ਇਸ ਟਾਈਮ ਆਹ ਸਿਮ ਪਈ ਹੈ। ਉਹ ਇਸ ਤਰੀਕੇ ਨਾਲ ਜਿਹੜੀ ਉੱਤੇ ਕਾਰਵਾਈ ਕਰਦੇ, ਸਾਡੇ ਟੈਕਨੀਕਲ ਦੇ ਇੰਚਾਰਜ ਜਿਹੜੇ ਆ ਲਿਪਤ ਜੀ ਆ, ਇਹਨਾਂ ਨੇ ਅ, ਗਿਆਰਾਂ ਫੋਨ ਜਿਹੜੇ ਹੈਗੇ ਆ, ਉਹ ਜਿਹੜੇ ਅਲੱਗ-ਅਲੱਗ ਥਾਵਾਂ ਤੋਂ ਮਿਸਪਲੇਸ ਹੋਏ ਸੀਗੇ, ਉਹ ਰਿਕਵਰ ਕਰਕੇ ਤੇ ਜਿਹੜੇ ਇਹਨਾਂ ਦੇ ਅਸਲ ਵਾਰਸਾਂ ਦੇ ਹਵਾਲੇ ਕੀਤੇ।
ਸਰ ਜੀ, ਹੋਰ ਲੋਕਾਂ ਨੂੰ ਇਹ ਜਿਹੜੇ ਮੋਬਾਈਲ ਫੋਨ ਗੁੰਮ ਹੁੰਦੇ, ਕੋਈ ਕਹਿਣਾ ਚਾਹੋਗੇ?
ਜਿਹੜੇ ਵੀ ਜਿਹੜੇ ਮੋਬਾਈਲ ਫੋਨ ਅ, ਲੋਕਾਂ ਦੇ ਮਿਸਪਲੇਸ ਹੁੰਦੇ ਆ, ਗੁੰਮ ਹੋ ਜਾਂਦੇ ਆ ਤੇ ਜਾਂ ਡਿੱਗ ਜਾਂਦੇ ਆ, ਉਹ ਅਸੀਂ ਲੋਕਾਂ ਨੂੰ ਇਹੀ ਦੱਸਣਾ ਚਾਹੁੰਦੇ ਆ ਕਿ ਜਦੋਂ ਵੀ ਉਹਨਾਂ ਨਾਲ ਕੋਈ ਇਹੋ ਜਿਹਾ ਇੰਸੀਡੈਂਟ ਹੁੰਦਾ ਹੈ ਤੇ ਉਹਦੀ ਉਹ ਜਾਣਕਾਰੀ ਤੁਰੰਤ ਸਾਡੇ ਸਾਂਝ ਕੇਂਦਰ ਤੇ ਆ ਕੇ ਦੇ ਸਕਦੇ ਆ, ਤੇ ਤਾਂ ਕਿ ਅਸੀਂ ਉਹਨਾਂ ਦੀ ਜਿਹੜੀ ਹੈ ਇਹ ਇਨਫੋਰਮੇਸ਼ਨ ਇਸ ਪੋਰਟਲ ਰਾਹੀਂ ਜਿਹੜੀ ਆ ਅਪਲੋਡ ਕਰ ਸਕੀਏ ਤੇ ਉਹਨਾਂ ਨੂੰ ਜਿਹੜੀ ਆ ਫਿਰ ਫੋਨ ਦੁਬਾਰਾ ਜਿਹੜਾ ਚੱਲਣ ਤੇ ਬਰਾਮਦ ਕਰਵਾ ਕੇ ਤੇ ਉਹਨਾਂ ਦੇ ਹੈਂਡਓਵਰ ਕਰਵਾ ਸਕੀਏ।
ਅੱਜ ਕਿੰਨੇ ਸਰ ਜੀ ਫੋਨ ਜਿਹੜੇ ਲੱਭ ਕੇ ਦਿੱਤੇ ਗਏ ਆ?
ਅੱਜ ਟੋਟਲ ਗਿਆਰਾਂ ਫੋਨ ਜਿਹੜੇ ਹੈਗੇ ਆ, ਉਹ ਲੱਭ ਕੇ ਤੇ ਇਹਨਾਂ ਦੇ ਮਾਲਕਾਂ ਦੇ ਹਵਾਲੇ ਕੀਤੇ ਆ।
ਧੰਨਵਾਦ। ਹਾਂਜੀ, ਅੱਜ ਜਿਹੜੇ ਤੁਹਾਨੂੰ bholath ਡੀਐਸਪੀ ਸਾਹਿਬ ਦੇ ਦਫ਼ਤਰ ਤੋਂ ਜਿਹੜੇ ਅੱਜ ਫੋਨ ਤੁਹਾਡਾ ਗਵਾਚਾ ਸੀ, ਮਿਲਿਆ ਹੈਗਾ ਆ, ਕਦੋਂ ਇਹ ਫੋਨ ਗਵਾਚਾ ਸੀ ਇਹ ਤੁਹਾਡਾ ਫੋਨ?
ਹਾਂਜੀ। ਮੇਰਾ ਫੋਨ ਅ, ਤਕਰੀਬਨ ਇੱਕ ਸਾਲ ਬਾਅਦ ਮਿਲਿਆ ਵਾ। ਮੈਂ ਮਾਨਯੋਗ ਐਸਐਸਪੀ ਸਾਹਿਬ, ਮਾਨਯੋਗ ਡੀਐਸਪੀ ਸਾਹਿਬ, ਮਾਨਯੋਗ ਐਸਐਚਓ ਸਾਹਿਬ ਤੇ ਸਾਰੀ ਸਮੂਹ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਤੇ ਪੰਜਾਬ ਪੁਲਿਸ ਨੂੰ ਸਲਿਊਟ ਕਰਦੀ ਹਾਂ ਆਪਣੇ ਦਿਲੋਂ ਕਿ ਉਹਨਾਂ ਨੇ ਆਪਣਾ ਬਹੁਤ ਹੀ ਵਧੀਆ ਕੰਮ ਕੀਤਾ ਹੈਗਾ ਵਾ।
ਜਿਸ ਤਰ੍ਹਾਂ ਅੱਜ ਤੁਹਾਨੂੰ ਫੋਨ ਮਿਲਿਆ, ਤੁਹਾਨੂੰ ਮੈਸੇਜ ਵਗੈਰਾ ਜਾਂ ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਾ?
ਮੈਨੂੰ ਇਹਨਾਂ ਦੇ ਮੀਨ ਸਰ ਦਾ ਫੋਨ ਆਇਆ ਸੀ ਕਿ ਮੈਡਮ, ਤੁਹਾਡਾ ਫੋਨ ਇੱਦਾਂ ਲੋਸ ਹੋਇਆ ਹੋਇਆ ਸੀ। ਮੈਂ ਕਿਹਾ ਹਾਂਜੀ, ਤੇ ਉਹਨਾਂ ਨੇ ਫਿਰ ਮੈਨੂੰ ਪ੍ਰੋਪਰ ਇਨਫੋਰਮੇਸ਼ਨ ਦਿੱਤੀ ਕਿ ਇੱਥੇ ਡੀਐਸਪੀ ਸਾਹਿਬ ਦੇ ਆਫਿਸ 'ਚ ਆ ਕੇ ਤੇ ਆਪਣਾ ਫੋਨ ਕਲੈਕਟ ਕਰ ਲਿਓ। ਤੇ ਮੈਨੂੰ ਬਹੁਤ ਵਧੀਆ ਲੱਗਿਆ ਕਿ ਚਲੋ ਮਤਲਬ ਕਿ ਸਾਰੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਵਾ।
ਧੰਨਵਾਦ ਜੀ।